ਕਹਿਣਾ ਚਾਹੋਗੇ ਜਿਹੜੀ ਅੱਜ
ਅੱਜ ਅਸੀਂ S.D.M. ਸਾਹਿਬ ਨੂੰ ਮਿਲਣ ਆਏ ਸੀ। ਉਸ ਇਲਾਕੇ ਦੀਆਂ ਵੱਖ-ਵੱਖ ਜਿਹੜੀਆਂ ਹੈਗੀਆਂ ਪਿੰਡਾਂ ਦੀਆਂ ਅਲੱਗ-ਅਲੱਗ ਪ੍ਰੋਬਲਮ ਸੀ, ਬੜਾ ਉਹਨਾਂ ਨੇ ਧਿਆਨ ਦੇ ਨਾਲ ਸੁਣੀਆਂ। ਇੱਕ ਦੋ ਗੱਲਾਂ ਉਹਨਾਂ ਦੇ ਪਹਿਲਾਂ ਹੀ ਧਿਆਨ ਦੇ ਵਿੱਚ ਸੀ। ਤੇ ਜਿਵੇਂ ਸਾਡਾ ਸਭ ਤੋਂ ਵੱਡਾ ਜਿਹੜਾ ਮੌਜੂਦਾ, ਦੇਖੋ ਇੰਨੀ ਗਰਮੀ ਪੈ ਰਹੀ ਆ, ਪਰ ਸਾਡੇ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਜਿਹੜਾ ਹੈਗਾ ਮਿਲ ਰਿਹਾ ਹੈਗਾ, ਜਿਹਦੇ ਵਿੱਚ ਸਾਡਾ ਤਿੰਨ ਮਤਲਬ ਕਿ ਨੀਲਪੁਰ ਦਾ ਏਰੀਆ ਹੋਇਆ, ਸਤਨਾਮ ਨਗਰ ਦਾ ਤੇ ਪੀਰ ਕਲੋਨੀ ਦਾ। ਪਿਛਲੇ ਕਈ ਦਿਨਾਂ ਤੋਂ ਬਹੁਤ ਪ੍ਰੋਟੈਸਟ 'ਚ ਸੀਗੇ ਲੋਕ, ਤਾਂ ਅਸੀਂ ਬੈਟਰ ਇਹ ਸਮਝਿਆ ਕਿ ਇਹਨਾਂ ਨਾਲ ਅਸੀਂ ਆ ਕੇ ਗੱਲ ਕਰੀਏ ਤੇ ਗੱਲ ਕੀਤੀ ਹੈ ਤੇ ਉਹਨਾਂ ਨੇ ਡਾਇਰੈਕਸ਼ਨ ਵੀ ਦਿੱਤੀ ਹੈਗੀ ਹੈ ਤੇ ਜਿਹੜੇ ਐਸਡੀਓ ਹੈਗੇ ਆ ਉਹਨਾਂ ਨੂੰ, ਤੇ ਵੀ ਆਰ ਹੋਪਫੁਲ ਕਿ ਉਹ ਇਹਦਾ ਅੱਛੇ ਜਿਹੜੇ ਰਿਜ਼ਲਟ ਹੈਗੇ ਆ ਉਹ ਨਿਕਲ ਆਉਣਗੇ। ਜੇ ਜਿਹੜੀ ਪਾਣੀ ਦੀ ਪ੍ਰੋਬਲਮ ਹੈਗੀ ਆ, ਉਹਨੂੰ ਕੋਸ਼ਿਸ਼ ਕਰਦੇ ਹਾਂ ਕਿ ਸੋਲਵ ਕਰਾਂਗੇ। ਸੈਕੰਡਲੀ, ਇੱਕ ਸਾਡਾ ਮਾਮਲਾ ਸੀਗਾ ਪਿਲਖਣੀ ਪਿੰਡ ਦਾ, ਉਹ ਨੈਸ਼ਨਲ ਹਾਈਵੇ ਨਾਲ ਸੰਬੰਧਿਤ ਸੀ ਤੇ ਮੈਡਮ ਨੇ ਵੀ ਡੀ ਸਾਹਿਬ ਨਾਲ ਗੱਲ ਕੀਤੀ, ਮੈਂ ਵੀ ਕੀਤੀ ਹੈਗੀ ਆ, ਤੇ ਉਹ ਇੱਕ ਰੋਡ ਸੇਫਟੀ ਦੀ ਜਿਹੜੀ ਕਮੇਟੀ ਆ, ਉਹ ਜਲਦੀ ਮੀਟਿੰਗ ਕਰਕੇ ਦੇ ਸੈਡ ਕਿ ਅਸੀਂ ਉਹ ਵੀ ਜਿਹੜਾ ਪ੍ਰੋਬਲਮ ਹੈਗੀ ਉਹਨੂੰ ਸੋਲਵ ਅਸੀਂ ਕਰਾਵਾਂਗੇ। ਤੀਜਾ ਸਾਡਾ ਇੱਕ ਮਾਮਲਾ ਹੈਗਾ ਹਰੀ ਨਗਰ, ਸਾਡਾ ਜਿਹੜਾ ਪੁਰਾਣਾ ਰਾਜਪੁਰਾ ਦੇ ਵਿੱਚ ਪੈਂਦਾ, ਉਹ ਰੇਲਵੇ ਨਾਲ ਰਿਲੇਟਡ ਹੈਗਾ ਤੇ ਉਹਦੇ ਲਈ ਇਹਨਾਂ ਨੇ ਆਲਰੇਡੀ ਜਿਹੜਾ ਇੱਕ ਆਪਣਾ ਤਹਿਸੀਲਦਾਰ ਰਾਜਪੁਰਾ ਨੂੰ ਜਿਹੜਾ ਡੀਮਾਰਕੇਸ਼ਨ ਦੇ ਲਈ ਲਿਖਿਆ, ਬਟ ਉਹਦੇ ਵਿੱਚ ਇੱਕ ਪ੍ਰੋਬਲਮ ਸੀ ਕਿ ਰੇਲਵੇ ਵਾਲੇ ਜਿਹੜਾ ਹੈਗਾ ਉਹ ਸਾਨੂੰ ਸਪੋਰਟ ਨਹੀਂ ਕਰਦੇ ਤੇ ਸ਼ੀ ਸੇਜ਼ ਕਿ ਅਸੀਂ ਉਹਦੀ ਜਲਦੀ, ਮਤਲਬ ਕਹਿਣ ਦਾ ਵੀ ਉਹਨਾਂ ਨੂੰ ਵੀ ਇਨਵੋਲਵ ਕਰਕੇ ਇੱਕ ਜਿਹੜੀ ਜੁਆਇੰਟ ਕਮੇਟੀ ਬਣਾ ਕੇ ਜਿਹੜੀ ਉਹਦੀ ਨਿਸ਼ਾਨਦੇਹੀ ਆ ਉਹਨੂੰ ਕਰਾ ਕੇ ਉਹਨਾਂ ਦਾ ਮਸਲਾ ਜਿਹੜਾ ਆਪਾਂ ਹੱਲ ਕਰਾਵਾਂਗੇ। ਤੇ ਜੇਕਰ ਇੱਥੇ ਹੋ ਗਏ ਇਹ ਤਾਂ ਠੀਕ ਹੈ, ਨਹੀਂ ਇਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਇਸ ਗੱਲ ਦਾ ਤਜਰਬਾ ਕਿ ਕਿਹੜਾ ਕੰਮ ਕਿਵੇਂ ਜਿਹੜਾ ਹੈਗਾ ਉਹ ਕਰਾਇਆ ਜਾ ਸਕਦਾ। ਤੇ ਪਰੰਤੂ ਜੇ ਅੱਗੇ ਜਾਣ ਤੋਂ ਪਹਿਲਾਂ ਜਿਹੜਾ ਇਹ ਜ਼ਰੂਰੀ ਸੀਗਾ ਕਿ ਸਾਨੂੰ ਇਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ, ਇਹਨਾਂ ਦੀ ਸਪੋਰਟ ਵੀ ਜ਼ਰੂਰੀ ਹੈਗੀ ਆ। ਸੋ ਉਹਨਾਂ ਨੇ ਬਹੁਤ ਅੱਛੇ ਧਿਆਨ ਦੇ ਨਾਲ ਸਾਰੀਆਂ ਗੱਲਾਂ ਸੁਣੀਆਂ।
ਸਰ, ਕੀ ਆਸ਼ਵਾਸਨ ਦਿੱਤਾ ਗਿਆ ਮੈਡਮ ਵੱਲੋਂ?
ਨਹੀਂ, ਮੈਡਮ ਨੇ ਡਾਇਰੈਕਸ਼ਨ ਦੇਤੀਆਂ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ ਨੀਚੇ, ਤੇ ਇਹਦੇ ਨਤੀਜੇ ਅੱਛੇ ਨਿਕਲਣ ਦੀ ਮੈਨੂੰ ਉਮੀਦ ਆ। ਤੇ ਅਦਰਵਾਈਜ਼ ਬਹੁਤ ਰਸਤੇ ਹੁੰਦੇ ਆ ਵੀ ਉਹ ਰਸਤੇ ਚੁਣ ਕੇ ਅਸੀਂ ਮਸਲਾ ਤਾਂ ਇਹਨਾਂ ਦਾ ਮੈਂ ਹੱਲ ਕਰਾਉਣਾ ਹੀ ਕਰਾਉਣਾ, ਇਹ ਮੇਰੀ ਇਲਾਕੇ ਦੇ ਨਾਲ ਕਮਿਟਮੈਂਟ ਹੈ।
ਠੀਕ ਹੈ। ਕਹਿਣਾ ਚਾਹੋਗੇ ਜਿਹੜੀ ਅੱਜ
ਅੱਜ ਅਸੀਂ S.D.M. ਸਾਹਿਬ ਨੂੰ ਮਿਲਣ ਆਏ ਸੀ। ਉਸ ਇਲਾਕੇ ਦੀਆਂ ਵੱਖ-ਵੱਖ ਜਿਹੜੀਆਂ ਹੈਗੀਆਂ ਪਿੰਡਾਂ ਦੀਆਂ ਅਲੱਗ-ਅਲੱਗ ਪ੍ਰੋਬਲਮ ਸੀ, ਬੜਾ ਉਹਨਾਂ ਨੇ ਧਿਆਨ ਦੇ ਨਾਲ ਸੁਣੀਆਂ। ਇੱਕ ਦੋ ਗੱਲਾਂ ਉਹਨਾਂ ਦੇ ਪਹਿਲਾਂ ਹੀ ਧਿਆਨ ਦੇ ਵਿੱਚ ਸੀ। ਤੇ ਜਿਵੇਂ ਸਾਡਾ ਸਭ ਤੋਂ ਵੱਡਾ ਜਿਹੜਾ ਮੌਜੂਦਾ, ਦੇਖੋ ਇੰਨੀ ਗਰਮੀ ਪੈ ਰਹੀ ਆ, ਪਰ ਸਾਡੇ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਜਿਹੜਾ ਹੈਗਾ ਮਿਲ ਰਿਹਾ ਹੈਗਾ, ਜਿਹਦੇ ਵਿੱਚ ਸਾਡਾ ਤਿੰਨ ਮਤਲਬ ਕਿ ਨੀਲਪੁਰ ਦਾ ਏਰੀਆ ਹੋਇਆ, ਸਤਨਾਮ ਨਗਰ ਦਾ ਤੇ ਪੀਰ ਕਲੋਨੀ ਦਾ। ਪਿਛਲੇ ਕਈ ਦਿਨਾਂ ਤੋਂ ਬਹੁਤ ਪ੍ਰੋਟੈਸਟ 'ਚ ਸੀਗੇ ਲੋਕ, ਤਾਂ ਅਸੀਂ ਬੈਟਰ ਇਹ ਸਮਝਿਆ ਕਿ ਇਹਨਾਂ ਨਾਲ ਅਸੀਂ ਆ ਕੇ ਗੱਲ ਕਰੀਏ ਤੇ ਗੱਲ ਕੀਤੀ ਹੈ ਤੇ ਉਹਨਾਂ ਨੇ ਡਾਇਰੈਕਸ਼ਨ ਵੀ ਦਿੱਤੀ ਹੈਗੀ ਹੈ ਤੇ ਜਿਹੜੇ SDO ਹੈਗੇ ਆ ਉਹਨਾਂ ਨੂੰ, ਤੇ ਵੀ ਆਰ ਹੋਪਫੁਲ ਕਿ ਇਹਦਾ ਅੱਛੇ ਜਿਹੜੇ ਰਿਜ਼ਲਟ ਹੈਗੇ ਆ ਉਹ ਨਿਕਲ ਆਉਣਗੇ, ਜੇ ਜਿਹੜੀ ਪਾਣੀ ਦੀ ਪ੍ਰੋਬਲਮ ਹੈਗੀ ਆ ਉਹਨੂੰ ਕੋਸ਼ਿਸ਼ ਕਰਦੇ ਹਾਂ ਕਿ ਸੋਲਵ ਕਰਾਂਗੇ। ਸੈਕੰਡਲੀ, ਇੱਕ ਸਾਡਾ ਮਾਮਲਾ ਸੀਗਾ ਪਿਲਖਣੀ ਪਿੰਡ ਦਾ, ਉਹ ਨੈਸ਼ਨਲ ਹਾਈਵੇ ਨਾਲ ਸੰਬੰਧਿਤ ਸੀ ਤੇ ਮੈਡਮ ਨੇ ਵੀ ਡੀ ਸਾਹਿਬ ਨਾਲ ਗੱਲ ਕੀਤੀ, ਮੈਂ ਵੀ ਕੀਤੀ ਹੈਗੀ ਆ, ਤੇ ਉਹ ਇੱਕ ਰੋਡ ਸੇਫਟੀ ਦੀ ਜਿਹੜੀ ਕਮੇਟੀ ਆ ਉਹ ਜਲਦੀ ਮੀਟਿੰਗ ਕਰਕੇ ਦੇ ਸੈਟ ਕਿ ਅਸੀਂ ਉਹ ਵੀ ਜਿਹੜਾ ਪ੍ਰੋਬਲਮ ਹੈਗੀ ਉਹਨੂੰ ਸੋਲਵ ਅਸੀਂ ਕਰਾਵਾਂਗੇ। ਤੀਜਾ ਸਾਡਾ ਇੱਕ ਮਾਮਲਾ ਹੈਗਾ ਹਰੀ ਨਗਰ, ਸਾਡਾ ਜਿਹੜਾ ਪੁਰਾਣਾ ਰਾਜਪੁਰਾ ਦੇ ਵਿੱਚ ਪੈਂਦਾ, ਉਹ ਰੇਲਵੇ ਨਾਲ ਰਿਲੇਟਡ ਹੈਗਾ ਤੇ ਉਹਦੇ ਲਈ ਇਹਨਾਂ ਨੇ ਆਲਰੇਡੀ ਜਿਹੜਾ ਇੱਕ ਆਪਣਾ ਤਹਿਸੀਲਦਾਰ ਰਾਜਪੁਰਾ ਨੂੰ ਜਿਹੜਾ ਡੀਮਾਰਕੇਸ਼ਨ ਦੇ ਲਈ ਲਿਖਿਆ, ਬਟ ਉਹਦੇ ਵਿੱਚ ਇੱਕ ਪ੍ਰੋਬਲਮ ਸੀ ਕਿ ਰੇਲਵੇ ਵਾਲੇ ਜਿਹੜਾ ਹੈਗਾ ਉਹ ਸਾਨੂੰ ਸਪੋਰਟ ਨਹੀਂ ਕਰਦੇ, ਤੇ ਸ਼ੀ ਸੇਜ਼ ਕਿ ਅਸੀਂ ਉਹਦੀ ਜਲਦੀ, ਮਤਲਬ ਕਹਿਣ ਦਾ ਵੀ ਉਹਨਾਂ ਨੂੰ ਵੀ ਇਨਵੋਲਵ ਕਰਕੇ ਇੱਕ ਜਿਹੜੀ ਜੁਆਇੰਟ ਕਮੇਟੀ ਬਣਾ ਕੇ ਜਿਹੜੀ ਉਹਦੀ ਨਿਸ਼ਾਨਦੇਹੀ ਆ ਉਹਨੂੰ ਕਰਾ ਕੇ ਉਹਨਾਂ ਦਾ ਮਸਲਾ ਜਿਹੜਾ ਆਪਾਂ ਹੱਲ ਕਰਾਵਾਂਗੇ। ਤੇ ਜੇਕਰ ਇੱਥੇ ਹੋ ਗਏ ਇਹ ਤਾਂ ਠੀਕ ਹੈ, ਨਹੀਂ ਇਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਇਸ ਗੱਲ ਦਾ ਤਜਰਬਾ ਕਿ ਕਿਹੜਾ ਕੰਮ ਕਿਵੇਂ ਜਿਹੜਾ ਹੈਗਾ ਉਹ ਕਰਾਇਆ ਜਾ ਸਕਦਾ। ਤੇ ਪਰੰਤੂ ਜੇ ਅੱਗੇ ਜਾਣ ਤੋਂ ਪਹਿਲਾਂ ਜਿਹੜਾ ਇਹ ਜ਼ਰੂਰੀ ਸੀਗਾ ਕਿ ਸਾਨੂੰ ਇਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ, ਇਹਨਾਂ ਦੀ ਸਪੋਰਟ ਵੀ ਜ਼ਰੂਰੀ ਹੈਗੀ ਆ। ਸੋ ਉਹਨਾਂ ਨੇ ਬਹੁਤ ਅੱਛੇ ਧਿਆਨ ਦੇ ਨਾਲ ਸਾਰੀਆਂ ਗੱਲਾਂ ਸੁਣੀਆਂ।
ਸਰ, ਕੀ ਆਸ਼ਵਾਸਨ ਦਿੱਤਾ ਗਿਆ ਮੈਡਮ ਵੱਲੋਂ?
ਨਹੀਂ, ਮੈਡਮ ਨੇ ਡਾਇਰੈਕਸ਼ਨ ਦੇਤੀਆਂ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ ਨੀਚੇ, ਤੇ ਇਹਦੇ ਨਤੀਜੇ ਅੱਛੇ ਨਿਕਲਣ ਦੀ ਮੈਨੂੰ ਉਮੀਦ ਆ। ਤੇ ਅਦਰਵਾਈਜ਼ ਬਹੁਤ ਰਸਤੇ ਹੁੰਦੇ ਆ ਵੀ ਉਹ ਰਸਤੇ ਚੁਣ ਕੇ ਅਸੀਂ ਮਸਲਾ ਤਾਂ ਇਹਨਾਂ ਦਾ ਮੈਂ ਹੱਲ ਕਰਾਉਣਾ ਹੀ ਕਰਾਉਣਾ, ਇਹ ਮੇਰੀ ਇਲਾਕੇ ਦੇ ਨਾਲ ਕਮਿਟਮੈਂਟ ਹੈ।
ਠੀਕ।